ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਤੁਹਾਨੂੰ ਹਨਾ ਝੋਨੇ ਨੂੰ ਜਿਹੜਾ ਤੇਲੇ ਵਾਸਤੇ ਸਪਰੇਹਾਂ ਕਰਦੇ ਹਾਂ ਆਪਾਂ, ਕਾਲੇ ਤੇਲੇ ਦੀ ਜਾਂ ਹੋਰ ਤੇਲਿਆਂ ਦੀ, ਉਹਦੇ ਬਾਰੇ ਹਨਾ ਇੱਕ ਜਾਣਕਾਰੀ ਦੇਣ ਲੱਗੇ ਹਾਂ ਜਿੱਥੇ ਤੱਕ ਆਪਾਂ ਨੂੰ ਪਤਾ ਆ। ਜਿੱਦਾਂ ਕਿ ਸਾਰਿਆਂ ਨੂੰ ਪਤਾ, ਹੁਣ ਝੋਨਿਆਂ ਦੇ ਵਿੱਚ ਸਪਰੇਹਾਂ ਦਾ ਟਾਈਮ ਚੱਲ ਪਿਆ ਆ। ਪਿਛਲੇ ਕੁਛ ਦਿਨਾਂ ਦੇ ਵਿੱਚ ਮੀਂਹ ਹੋਣ ਦੇ ਕਰਕੇ, ਬੱਦਲਬਾਜ਼ੀ ਹੋਣ ਦੇ ਕਰਕੇ ਲੋਕਾਂ ਨੇ ਸਪਰੇਹਾਂ ਦਾ ਕੰਮ ਰੋਕਿਆ ਹੋਇਆ ਸੀਗਾ। ਹੁਣ ਜਿੱਦਾਂ ਹੀ ਮੌਸਮ ਸਾਫ਼ ਹੋ ਰਿਹਾ ਤੇ ਲੋਕਾਂ ਨੇ ਸਪਰੇਹਾਂ ਵੱਲ ਨੂੰ ਹੋਣਾ, ਕਿਉਂਕਿ ਝੋਨੇ ਜਿਹੜੇ ਜ਼ਿਆਦਾ ਅਗੇਤੇ ਲੱਗੇ ਸੀਗੇ ਉਹ ਨਿਸਰਨ ਲੱਗ ਪਏ ਆ, ਕੁਛ ਨਿਸਾਰੇ ਤੇ ਆ ਗਏ ਆ। ਤੇ ਬਾਕੀ ਆਪਾਂ ਜੇ ਗੱਲ ਕਰੀਏ, ਜਿਹੜੇ ਏਰੀਏ ਦੇ ਵਿੱਚ ਹੜ੍ਹ ਆਏ ਹੋਏ, ਉੱਧਰ ਮਤਲਬ ਝੋਨਿਆਂ ਦਾ ਜ਼ਿਆਦਾ ਨੁਕਸਾਨ ਆ, ਉਹਨਾਂ ਵਿੱਚ ਪਾਣੀ ਕਾਫੀ ਚੱਲਦਾ ਪਿਆ। ਰੱਬ ਉਹਨਾਂ ਤੇ ਵੀ ਮਿਹਰ ਕਰੇ। ਆਪਾਂ ਅੱਜ ਗੱਲ ਕਰਨ ਲੱਗੇ ਹਾਂ ਜੀ ਕਾਲੇ ਤੇਲੇ ਬਾਰੇ। ਪਿਛਲੇ ਕੁਛ ਸਾਲਾਂ ਦੇ ਵਿੱਚ ਆਪਾਂ ਗੱਲ ਕਰੀਏ ਤੇ ਸਿੰਜੈਂਟਾ ਦੀ Chess, ਜਿਹਦੇ ਵਿੱਚ pymertrozine 50% ਸਾਲਟ ਹੁੰਦਾ ਸੀਗਾ, ਉਹ ਸਭ ਤੋਂ ਮਤਲਬ ਕਾਰਗਰ ਦਵਾਈ ਤੇਲੇ ਦੀ ਰਹੀ ਆ, ਕਿਉਂਕਿ ਉਹ ਤੇਲੇ ਨੂੰ ਕੰਟਰੋਲ ਕਾਫੀ ਟਾਈਮ ਤੱਕ ਕਰਦੀ ਸੀਗੀ ਤੇ ਸ਼ੁਰੂ ਸ਼ੁਰੂ ਵਿੱਚ ਉਹ ਮਹਿੰਗੀ ਵੀ ਕਾਫੀ ਹੁੰਦੀ ਸੀਗੀ। ਤੇ ਇੱਕ ਉਹਦੇ ਪੈਰਲਲ ਦਵਾਈ ਚੱਲੀ ਆ ਜੀ PI company ਦੀ Osheen. Osheen ਦੇ ਵਿੱਚ Dinotefuran 20% ਹੁੰਦਾ ਸੀਗਾ। ਇਹ ਕਾਲੇ ਤੇਲੇ ਨੂੰ ਜਾਂ ਸਾਰੇ ਤਰ੍ਹਾਂ ਦੇ ਤੇਲੇ ਨੂੰ ਮਾਰਦੀ ਸੀਗੀ। ਤੇ ਕੁਛ ਵੀਰਾਂ ਦਾ, ਲੋਕਾਂ ਦਾ ਇਹ ਸੋਚਣੀ ਹੁੰਦੀ ਸੀ ਕਿ Osheen ਤਾਂ ਮਾਰਦੀ ਆ ਤੇਲੇ ਨੂੰ, ਕੰਟਰੋਲ ਇਹ ਘੱਟ ਕਰਦੀ ਆ। ਕੁਛ ਲੋਕ ਇਹ ਸੋਚਦੇ ਹੁੰਦੇ ਸੀ। ਤੇ ਜਿਹੜੀ Chess ਆ, ਇਹ ਮਾਰਦੀ ਘੱਟ ਆ, ਕੰਟਰੋਲ ਜ਼ਿਆਦਾ ਕਰਦੀ ਆ। ਕੋਈ ਇੱਦਾਂ ਦੀ ਦਵਾਈ ਹੋਵੇ ਵੀ ਜਿਹੜੀ ਦੋਨੇ ਕੰਮ ਕਰਦੀ ਹੋਵੇ। ਸੋ PI company ਨੇ ਡਿਸਟਰੂਪਟੋਰ ਦੇ ਨਾਂ ਤੇ ਇੱਕ ਦਵਾਈ ਲਾਂਚ ਕੀਤੀ ਹੈ ਜੀ। ਇਹਦੇ ਵਿੱਚ ਜਿਹੜਾ Dinotefuran 20% ਸੀਗਾ, ਉਹ 15% ਕਰਤਾ ਤੇ pymertrozine 50% ਸੀਗਾ, ਉਹ ਜੀ ਇਹਨਾਂ ਨੇ 45% ਕਰਕੇ ਦਵਾਈ ਬਣਾਈ ਆ, ਜਿਹੜੀ ਤੇਲੇ ਦੇ ਉੱਪਰ ਮਤਲਬ ਤੇਲੇ ਨੂੰ ਮਾਰਦੀ ਵੀ ਆ ਤੇ ਕੰਟਰੋਲ ਵੀ ਕਰਦੀ ਆ। PI company ਦੀ ਆਹ ਜਿਹੜੀ ਦਵਾਈ ਆ, ਇਹਦੀ ਆਪਾਂ ਉੱਪਰ ਫੋਟੋ ਮਤਲਬ ਨਾਲ ਅਟੈਚ ਕੀਤੀ ਆ। ਤੇ ਬਾਕੀ ਇਹ ਆਪਣੇ ਆਪਾਂ ਡੀਲਰ ਤੋਂ, ਦਵਾਈ ਵਾਲਿਆਂ ਤੋਂ ਇਹਦੇ ਬਾਰੇ ਜਾਣਕਾਰੀ ਲੈ ਸਕਦੇ ਹਾਂ, ਕਿੱਦਾਂ ਕਿੰਨੀ ਕੁ ਕੰਮ ਕਰਦੀ ਹੈ, ਕਿੰਨੀ ਮਹਿੰਗੀ ਆ, ਇਹ ਕਿੰਨੀ ਕੁ ਸਸਤੀ ਪੈਂਦੀ ਆ, ਤੇ ਇਹ ਆਪਾਂ ਆਪਣੇ ਹਿਸਾਬ ਨਾਲ ਇਹਦੀ ਸਪਰੇਅ ਕਰ ਸਕਦੇ ਹਾਂ। ਤੇ ਬਾਕੀ ਇੱਦਾਂ ਆ ਵੀ ਹੁਣ ਜੇ ਤੇਲੇ ਦਾ ਸਮਾਂ ਆ ਗਿਆ ਆ, ਤੇਲੇ ਵਾਸਤੇ ਸਪਰੇਅ ਮੈਂ ਤਾਂ ਇਹ ਕਹਿੰਦਾ ਕਿ ਵਧੀਆ ਹੀ ਕਰੋ, ਮਹਿੰਗਾ ਰੋਵੇ ਵਾਰ-ਵਾਰ, ਸਸਤਾ ਰੋਵੇ ਇੱਕ ਵਾਰ, ਕੋਈ ਵੀ ਕਰ ਲਓ।